ਆਪਾਂ ਕਮ- ਅਹ ਕਦੀ ਕਲੈਬ ਜਾਂ ਇਕੱਠਿਆਂ ਨੇ ਨਹੀਂ ਕੀਤਾ, ਪਰ ਜਦੋਂ ਮੇਰੇ ਇਲਾਕੇ 'ਚ ਆਏ ਉਦੋਂ ਮੈਂ ਮਿਲਿਆ, ਜਾਂ ਜਿੱਥੇ ਵੀ ਕਿਤੇ ਉੱਦਾਂ ਇਕੱਠੇ ਹੋਏ ਪਤਾ ਲੱਗ ਜਾਂਦਾ ਕਿ ਯਾਰੀ ਕਿਤੇ ਰਿਕਾਰਡਿੰਗ ਤੇ ਇਕੱਠੇ ਹੋ ਗਏ, ਕਿਤੇ ਵੀਡੀਓ ਤੇ ਇਕੱਠੇ ਹੋ ਗਏ, ਤੇ ਬਹੁਤ ਵਧੀਆ ਢੰਗ ਨਾਲ ਮਿਲੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਦੀ ਇੱਦਾਂ ਲੱਗਾ ਨਹੀਂ ਵੀ ਅਸੀਂ ਕਦੀ ਮਿਲੇ ਨਹੀਂ ਜਾਂ ਘੱਟ ਮਿਲੇ ਆ, ਇੱਦਾਂ ਲੱਗਦਾ ਵੀ ਬੜੇ ਪੁਰਾਣੇ ਸੱਜਣ ਹੈ।
ਤੁਸੀਂ ਵੀ ਜਿੰਮ ਦੇ ਪੂਰੇ ਸ਼ੌਕੀਨ ਹੋ ਔਰ ਇਹ ਵੀ ਫਿਟਨੈਸ ਫਰੀਕ ਹੈ, ਤਾਂ ਹੀ ਕਿਹਾ ਜਾ ਰਿਹਾ ਕਿ ਹੁਣ ਲੜ ਰਿਹਾ ਹੈ।
ਹਾਂ ਹਾਂ, ਬਹੁਤ। ਹਾਂ, ਉਹ ਉਸ ਚ- ਚੀਜ਼ ਨੇ ਉਹਨੂੰ ਬਚਾ ਲਿਆ। ਜਿਹੜੀ ਹਾਲ ਹੁਣ ਤੱਕ ਦੀ ਸਟੋਰੀ ਆ, ਉਹ ਜੇ ਉਹ ਆਪ ਸ਼ੌਕੀਨ ਸੀ ਮਿਹਨਤ ਦਾ, ਪ੍ਰੈਕਟਿਸ ਦਾ, ਐਕਸਰਸਾਈਜ਼ ਦਾ, ਤੇ ਉਹ ਸਰਵਾਈਵ ਕਰ ਰਿਹਾ ਉਸ ਚੀਜ਼ ਨੂੰ, ਵੀ ਉਹਦੇ ਨਾਲ ਲੜਾਈ ਤਾਂ ਹੀ ਲੜ ਰਿਹਾ ਕਿ ਸਿਹਤਯਾਬ ਸੀਗਾ।
ਸਾਨੂੰ ਵੀ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਰੇ ਸਿੰਗਰ ਸਾਰੇ ਆ ਰਹੇ ਨੇ, ਕਿਉਂਕਿ ਇਹ ਔਖਾ ਦੇਖੋ ਖੁਸ਼ੀ ਤੇ ਤਾਂ ਕਹਿੰਦੇ ਨਾ ਬੰਦੇ ਨੂੰ ਬੁਲਾਉਣਾ ਪੈਂਦਾ ਜਦੋਂ ਕੋਈ, ਹਾਂ ਉੱਥੇ ਬੰਦਾ ਨਾ ਆਵੇ, ਪਰ ਜਦੋਂ ਕੋਈ ਦੁੱਖ ਦੀ ਘੜੀ ਆ ਉਦੋਂ ਸਾਰੇ ਆਪ ਆਉਣ।
ਹਾਂਜੀ, ਉੱਥੇ ਭਾਵੇਂ ਨਾ ਆਵੇ। ਹਾਂਜੀ, ਸਾਰੇ ਆ ਰਹੇ ਆ। ਮੈਂ ਸਾਰਾ ਨਿਊਜ਼ ਤੇ Canada ਤੋਂ ਵੀ ਬੈਠੇ ਹੋਏ ਅਸੀਂ ਨਿਊਜ਼ ਦੇਖੀ, ਤੇ ਉੱਤਰ ਦੇ ਵੀ ਮੈਂ ਉਹ ਦੇ- ਦੇਖਦਾ ਸੀ।
ਹੂੰ ਹੂੰ
ਮੈਨੂੰ ਫਰਾਂਸ ਉੱਥੇ ਮੇਰੀ ਸਟੇ ਸੀ, ਮੈਂ ਉੱਥੇ ਵੀ ਕੱਢ ਕੇ ਦੇਖਿਆ ਨਾ, ਤੇ ਵੀ ਕਿਉਂਕਿ ਮੇਜਰ ਨਿਊਜ਼ ਸੀਗੀ ਤੇ ਅ- ਆਪਣੇ ਭਰਾ ਲਈ ਵੀ ਸੋਚਣਾ ਤਾਂ ਪੈਂਦਾ ਹੀ ਆ ਜੀ। ਸੋ ਮਹਾਰਾਜ ਕਰੇ ਉਹਨਾਂ ਦਾ ਪਰਿਵਾਰ ਹੈ ਇੱਥੇ ਤੇ ਅ- ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਜਾਣ, ਤੇ ਗੁੱਡ ਲੱਕ ਆ ਉਹਦੇ ਲਈ ਕਿ ਅ, ਉੱਥੋਂ ਪੋਜ਼ੀਟਿਵ ਵੇਵਸ ਆ ਰਹੀਆਂ। ਜਿੱਦਾਂ ਹੁਣ ਅਸੀਂ ਆਏ ਆ, ਸਾਰੇ ਆਰਟਿਸਟ ਆਏ, ਮੈਂ ਅ, ਦੇਖਦਾ ਨਿਊਜ਼ਾਂ ਵਿੱਚ ਵੀ, ਅੱਜ ਮੈਂ ਖੁਦ ਆ ਕੇ ਦੇਖ ਲਿਆ, ਪੋਲੀਟੀਸ਼ੀਅਨ ਲੋਕ ਵੀ ਆਏ, ਸਮਾਜ ਸੇਵੀ, ਆਰਟਿਸਟ ਤਾਂ ਆ ਹੀ ਰਹੇ ਆ ਤੇ ਆਉਣਾ ਵੀ ਚਾਹੀਦਾ ਜੀ, ਕਿਉਂਕਿ ਇੰਨਾ ਪੰਜਾਬ ਦਾ ਐਂਟਰਟੇਨਮੈਂਟ ਕਰ ਰਿਹਾ ਰਾਜਵੀਰ ਜਵੰਦਾ, ਮੇਨ ਸਟਰੀਮ ਦੇ ਵਿੱਚ ਮੇਨ ਕਤਾਰ 'ਚ ਆ ਕੇ ਸਾਡਾ ਭਰਾ ਖੜਾ, ਤੇ ਹੁਣ ਮਹਾਰਾਜ ਉਹਨਾਂ ਨੂੰ ਛੇਤੀ ਚੜ੍ਹਦੀ ਕਲਾ ਬਖਸ਼ਣ।
ਇੱਕ ਆਖਰੀ ਸਵਾਲ ਆ ਬਾਈ, ਪਰਿਵਾਰ ਨਾਲ ਤੁਸੀਂ ਮੁਲਾਕਾਤ ਕਰਕੇ ਆਏ, ਹੋਰ ਵੀ ਬਹੁਤ ਸਾਰੇ ਸਿੰਗਰ ਅੰਦਰ ਖੜੇ ਨੇ ਜਿਹੜੇ ਉਹਨਾਂ ਨਾਲ ਸ਼ੁਰੂ ਤੋਂ ਅ, ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹਦੇ ਰਹੇ ਨੇ।
ਹਾਂਜੀ ਹੈ। ਹਾਂ, ਉਹ ਇੱਥੇ ਕਈ ਉਹ ਸਾਰਾ ਕੇਂਦਰ ਇੱਕ ਬਣ ਜਾਂਦਾ ਨਾ, ਇੱਕ ਦੂਜੇ ਨੂੰ ਕਾਲ ਕਰਦੇ ਜਿੰਨੇ ਬੰਦੇ ਇੱਥੇ ਰਹਿੰਦੇ ਆ, ਤੇ ਇਦਾਂ ਹੀ ਹੁਣ ਸਾਨੂੰ ਗੁੱਡ ਨਿਊਜ਼ਾਂ ਆ ਰਹੀਆਂ ਵੀ ਠੀਕ ਆ, ਜਿੱਦਾਂ ਪਹਿਲੇ ਦਿਨ ਡਰ ਗਏ ਸੀ ਸਾਰੇ।
ਕਿਉਂਕਿ ਤੁਹਾਡੇ ਵਰਗੇ ਸੀਨੀਅਰ ਜਦੋਂ ਆਰਟਿਸਟ ਆਉਂਦੇ ਆ ਤਾਂ ਇੱਕ ਹੁੰਦਾ ਹੌਸਲਾ ਬੂਸਟ ਮਿਲਦਾ।
ਹਾਂ ਹੂੰ। ਹਾਂ ਹਾਂਜੀ, ਨਹੀਂ ਨਹੀਂ, ਉਹ ਸਾਰੇ ਆ ਰਹੇ ਆ, ਨਵੇਂ ਪੁਰਾਣੇ ਸੰਗ ਆ ਰਹੇ ਆ, ਜਿਹੜੇ ਰਹਿ ਗਏ ਕੋਈ ਕੰਮ 'ਚ ਬਿਜੀ ਹੁੰਦਾ।
ਹੂੰ ਹੂੰ
ਹੁਣ ਜਿੱਦਾਂ ਅਸੀਂ Canada ਬੈਠੇ ਸੀ ਉੱਥੋਂ ਅਹ, ਸ- ਅਸੀਂ ਵੀ ਇੱਥੇ ਆਏ, ਹੁਣ ਮੈਂ ਕੱਲ੍ਹ ਹੀ ਆਇਆ, ਕੱਲ੍ਹ ਹੀ ਮੈਂ- ਅੱਜ ਹੀ ਮੈਂ ਆ ਗਿਆ, ਰਾਤੀ ਪਹੁੰਚੇ ਸੀਗੇ ਪਿੰਡ, ਤੇ ਮੈਂ ਕਿਹਾ ਸਵੇਰੇ ਮੈਂ ਜਾ ਕੇ, ਕਿਉਂਕਿ ਅਹ, ਆ ਰਿਹਾ ਵੀ ਇੰਪਰੂਵ ਹੋ ਰਿਹਾ, ਤੇ ਇਦਾਂ ਹੀ ਰਵੇ ਮਹਾਰਾਜ ਵੀ ਹੁਣ ਜਲਦੀ ਤੋਂ ਜਲਦੀ ਜਵੰਦਾ ਕਾਇਮ ਹੋ ਜਾਵੇ।
ਅੱਛਾ, ਤੇ ਅੱਜ ਹੀ ਆ ਗਏ। ਲਾਸਟ 'ਤੇ ਬਾਈ ਤੁਹਾਡੇ ਬੇਟੇ ਲਈ ਦੁਆਵਾਂ, ਬਹੁਤ ਜ਼ਿਆਦਾ ਮੁਬਾਰਕਬਾਦ ਤੁਹਾਨੂੰ ਏਕਮ ਦੇ ਲਈ, ਕਿਉਂਕਿ ਮੈਂ ਅੱਜ ਹੀ ਇੰਟਰਵਿਊ ਦੇਖ ਰਿਹਾ ਸੀ ਸਵੇਰੇ ਸਵੇਰੇ, ਉਸ ਨੂੰ ਕਬੱਡੀ ਦੇ ਵਿੱਚ ਵਧੀਆ ਪਰਫਾਰਮ ਕੀਤਾ।
ਹਾਂਜੀ ਹਾਂਜੀ, ਉਹ ਚਲੋ ਮਹਾਰਾਜ ਕਰੇ ਉਹ ਚੜ੍ਹਦੀ ਕਲਾ ਚ ਸਾਰੇ।
ਉਹ ਡੀਲ ਡੋਲ ਪੂਰਾ ਤੁਹਾਡੇ ਵਰਗਾ।
ਹਾਂਜੀ ਹਾਂਜੀ, ਤੇ ਫਿਰ ਕਰਾਂਗੇ ਇਹਦੇ ਲਈ ਗੱਲ।
ਹੂੰ, ਜ਼ਰੂਰ, ਧੰਨਵਾਦ ਜੀ।
ਹਾਂ ਹਾਂਜੀ, Thank you.
Sir, ਪਹਿਲਾਂ ਤੁਸੀਂ ਪਤਾ ਲੈ ਕੇ ਆਏ ਹੋ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਹੁਣ, ਕਿਉਂਕਿ ਬਹੁਤ ਸਾਰੀਆਂ ਖਬਰਾਂ ਸਰਕੂਲੇਟ ਹੋ ਰਹੀਆਂ ਨੇ, ਪਰ ਤੁਸੀਂ ਖੁਦ ਜਾ ਕੇ ਆਏ ਹੋ ਅੰਦਰ।
ਕੰਡੀਸ਼ਨ ਦੇਖੋ, ਜਿਵੇਂ ਰਾਤ ਜਦੋਂ ਕੰਵਰ ਗਰੇਵਾਲ ਉਹਨਾਂ ਦੀ, ਜਸ ਬਾਜਵਾ ਦੀ ਆਈ ਸੀ, ਉਹਨਾਂ ਨੇ ਲਾਈਵ ਹੋ ਕੇ ਦੱਸਿਆ ਸੀ, ਸੋ ਅੱਜ ਥੋੜ੍ਹਾ ਜਿਹਾ ਇੰਪਰੂਵਮੈਂਟ ਹੈਗੀ ਆ। ਤੋ ਟਾਈਮ ਤੇ ਦੇਖੋ ਲੱਗੇਗਾ ਇਹਨੂੰ, ਆਪਾਂ ਇੰਨੀ ਜਲਦੀ ਨਹੀਂ ਕੁਝ ਕਹਿ ਸਕਦੇ, ਬਟ ਡਾਕਟਰ ਇਹੀ ਕਹਿ ਰਹੇ ਨੇ ਵੀ ਕੱਲ੍ਹ ਨਾਲੋਂ ਸਟੇਬਲ ਆ।
ਹੂੰ ਭਾਈ ਸਾਹਿਬ, ਇੱਕ ਅ, ਮੇਰੇ ਯਾਦ ਹੈ ਜਦੋਂ ਤੁਸੀਂ ਉੱਥੇ ਉਮਰਾ ਨੰਗਲ ਪਿੰਡ ਕਰਾਉਂਦੇ ਹੋ ਅ, ਮੇਲੇ, ਉੱਥੇ ਰਾਜਵੀਰ ਨੇ ਤਿੰਨ ਚਾਰ ਵਾਰ ਪਰਫਾਰਮ ਕੀਤਾ ਹੈ। ਇਸ ਵਾਰ ਵੀ ਜਦੋਂ ਪਰਫਾਰਮ ਕੀਤਾ ਤਾਂ ਬੜੀ ਵੀਡੀਓ ਵਾਇਰਲ ਹੋਈ ਸੀ, ਹੋਬੀ ਧਾਲੀਵਾਲ ਸੀ ਨਾਲ, ਤੁਸੀਂ ਵੀ ਨਾਲ ਸੀ।
ਮੈਂ ਉਹੀ ਦੱਸ ਰਿਹਾ ਜੀ, ਮੇਰੇ ਨਾਲ ਮੈਂ ਡੀਏਜੀ ਲੁਧਿਆਣੇ ਹੁੰਦਾ ਸੀ ਗਿਆਰਾਂ ਬਾਰਾਂ 'ਚ, ਉਦੋਂ ਦਾ ਹੀ ਮੈਨੂੰ ਆਉਂਦਾ ਜਾਂਦਾ ਸੀ, ਮੇਰੇ ਨਾਲ ਬੜਾ ਪਿਆਰ ਕਰਦਾ ਸੀ, ਅੰਕਲ ਹੀ ਕਹਿ ਕੇ ਮੈਨੂੰ ਬੋਲਣਾ ਨੇ। ਤੋ ਮੇਲੇ 'ਤੇ ਵੀ ਜਦੋਂ ਉਹਨੂੰ ਬੁਲਾਈਦਾ ਸੀ ਆ ਜਾਂਦਾ ਸੀ। ਤੋ ਲਾਸਟ ਮੇਲੇ ਦੇ ਰਾਤ ਬਹੁਤ ਲੇਟ ਆਇਆ ਬਠਿੰਡੇ ਤੋਂ, ਤੇ ਮੈਂ ਸਮਾਂ ਉਹਨੂੰ ਕਿਹਾ, ਮੈਂ ਤੂੰ ਇੰਨਾ ਲੇਟ ਕੱਲ੍ਹ ਹੀ ਆਉਣਾ ਸੀ ਵੀ ਤੂੰ ਫੇਰ ਆ ਜਾਂਦਾ।
ਹੂੰ
ਤੋ ਬੜਾ ਪਿਆਰਾ ਬੱਚਾ, ਮਹਾਰਾਜ ਨੇ ਕਸ਼ਟ ਦਿੱਤਾ, ਤੋ ਇਹੀ ਅਰਦਾਸ ਹੈ ਵੀ ਪਰਮਾਤਮਾ ਮਿਹਰ ਕਰੇ, ਉਹ ਆਪਣਾ ਜਲਦੀ ਤੰਦਰੁਸਤ ਹੋ ਕੇ ਪਰਿਵਾਰ 'ਚ ਆਵੇ।
ਕਿਉਂਕਿ ਮਹਿਕਮੇ 'ਚ ਸੀ, ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਜਵੰਦਾ ਵੀ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਸਾਡੇ ਜਗਰਾਉਂ ਪੁਲਿਸ ਸੀਗਾ ਜੀ।
ਹੂੰ ਮੈਂ ਤੁਹਾਡੇ ਅੰਡਰ ਵੀ ਜੌਬ ਕੀਤੀ ਹੈ?
ਤੇ ਹਾਂਜੀ, ਮੇਰੇ ਕੋਲ ਹੀ ਰਿਹਾ ਜੀ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਹਾਂਜੀ, ਮੈਂ ਡੀਆਈਜੀ ਲੁਧਿਆਣਾ ਰਿਹਾ ਸੀਗਾ ਜੀ।
ਉਦੋਂ ਅ, ਭਰਤੀ ਹੋਈ ਸੀ ਮਹਿਕਮੇ 'ਚ?
ਹਾਂਜੀ ਹਾਂਜੀ, ਉਦੋਂ ਹੋ ਗਿਆ ਆ।
ਹੂੰ ਹੂੰ
ਤੋ
ਉਦੋਂ ਦੀ ਤੁਹਾਡੀ ਇੰਟਰੈਕਸ਼ਨ ਹੋਈ ਹੈ ਸਰ ਪਹਿਲਾਂ?
ਉਦੋਂ ਸ਼ੁਰੂ ਕੀਤਾ ਸੀ ਇਹਨਾਂ ਨੇ ਗਾਉਣਾ, ਤੇ ਉਦੋਂ ਮੇਰਾ ਖਿਆਲ ਇੱਕ ਦੋ ਕੈਸਟਾਂ ਆਈਆਂ ਸੀ, ਫਿਰ ਹੌਲੀ ਹੌਲੀ ਪਰਮਾਤਮਾ ਨੇ ਮਿਹਰ ਕੀਤੀ, ਚੜ੍ਹ ਗਿਆ, ਨਾਮ ਬਣ ਗਿਆ।
ਅੱਛਾ। ਹੂੰ ਹੂੰ
ਸੋ ਇਹ ਕਸ਼ਟ ਪੈ ਗਿਆ ਜੀ ਵਿਚਾਰੇ ਦੇ।
ਪਰਿਵਾਰ ਵੀ ਜਾਣਦਾ ਹੋਣਾ ਤੁਹਾਨੂੰ ਤਾਂ ਪੂਰਾ ਫਿਰ ਸਾਰੇ?
ਇਹਨਾਂ ਦੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਬਣੇ ਸੀ, ਉਹ ਮੇਰੇ ਕੋਲ ਆਉਂਦੇ ਰਹੇ ਨੇ, ਇੱਕ ਦੋ ਵਾਰੀ ਆਏ ਨੇ।
ਉਹ ਵੀ, ਉਹ ਵੀ ਮਹਿਕਮੇ 'ਚ ਸੀ?
ਇਹਨਾਂ ਉਹਨਾਂ ਬਾਰੇ ਨਹੀਂ ਮੈਨੂੰ ਜਾਣਕਾਰੀ, ਪਰ ਜਵੰਦਾ ਤੇ ਸੀਗਾ ਉਦੋਂ, ਜਗਰਾਉਂ ਪੁਲਿਸ ਸੀਗਾ।
ਹੂੰ ਅੱਛਾ, ਉਹਨਾਂ ਦੇ ਫਾਦਰ ਵੀ ਆਏ ਨੇ ਉੱਥੇ।
ਤਾਂ ਚਲੋ ਮਹਾਰਾਜ ਜਲਦੀ। ਹਾਂਜੀ ਹਾਂਜੀ।
ਪੂਰਾ ਨਾਂ ਗੂੰਜਦਾ ਸੀ। ਤੇ ਐਂਡ ਤੇ ਇਹੀ ਕਹਿ ਸਕਦੇ ਕਿ ਮਹਾਰਾਜ ਹੁਣ ਉਹਨਾਂ ਨੂੰ ਛੇਤੀ ਤੋਂ ਛੇਤੀ ਸਿਹਤਯਾਬੀ ਬਖਸ਼ੇ।
ਬਾਈ, ਤੁਹਾਡੇ ਨਾਲ ਵੀ ਸ਼ੋਅ ਲਾਏ ਹੋਣਗੇ ਲਗਾਤਾਰ ਉੱਥੇ Canada?
ਨਹੀਂ, ਮੈਂ ਆਪਾਂ ਕਮ- ਅਹ ਕਦੀ ਕਲੈਬ ਜਾਂ ਇਕੱਠਿਆਂ ਨੇ ਨਹੀਂ ਕੀਤਾ, ਪਰ ਜਦੋਂ ਮੇਰੇ ਇਲਾਕੇ 'ਚ ਆਏ ਉਦੋਂ ਮੈਂ ਮਿਲਿਆ, ਜਾਂ ਜਿੱਥੇ ਵੀ ਕਿਤੇ ਉੱਦਾਂ ਇਕੱਠੇ ਹੋਏ ਪਤਾ ਲੱਗ ਜਾਂਦਾ ਕਿ ਯਾਰੀ ਕਿਤੇ ਰਿਕਾਰਡਿੰਗ ਤੇ ਇਕੱਠੇ ਹੋ ਗਏ, ਕਿਤੇ ਵੀਡੀਓ ਤੇ ਇਕੱਠੇ ਹੋ ਗਏ, ਤੇ ਬਹੁਤ ਵਧੀਆ ਢੰਗ ਨਾਲ ਮਿਲੇ।
ਹੂੰ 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 ਹੂੰ
ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਦੀ ਇੱਦਾਂ ਲੱਗਾ ਨਹੀਂ ਵੀ ਅਸੀਂ ਕਦੀ ਮਿਲੇ ਨਹੀਂ ਜਾਂ ਘੱਟ ਮਿਲੇ ਆ, ਇੱਦਾਂ ਲੱਗਦਾ ਵੀ ਬੜੇ ਪੁਰਾਣੇ ਸੱਜਣ ਹੈ।
ਤੁਸੀਂ ਵੀ ਜਿੰਮ ਦੇ ਪੂਰੇ ਸ਼ੌਕੀਨ ਹੋ ਔਰ ਇਹ ਵੀ ਫਿਟਨੈਸ ਫਰੀਕ ਹੈ, ਤਾਂ ਹੀ ਕਿਹਾ ਜਾ ਰਿਹਾ ਕਿ ਹੁਣ ਲੜ ਰਿਹਾ ਹੈ।
ਹਾਂ ਹਾਂ, ਬਹੁਤ। ਹਾਂ, ਉਹ ਉਸ ਚ- ਚੀਜ਼ ਨੇ ਉਹਨੂੰ ਬਚਾ ਲਿਆ। ਜਿਹੜੀ ਹਾਲ ਹੁਣ ਤੱਕ ਦੀ ਸਟੋਰੀ ਆ, ਉਹ ਜੇ ਉਹ ਆਪ ਸ਼ੌਕੀਨ ਸੀ ਮਿਹਨਤ ਦਾ, ਪ੍ਰੈਕਟਿਸ ਦਾ, ਐਕਸਰਸਾਈਜ਼ ਦਾ, ਤੇ ਉਹ ਸਰਵਾਈਵ ਕਰ ਰਿਹਾ ਉਸ ਚੀਜ਼ ਨੂੰ, ਵੀ ਉਹਦੇ ਨਾਲ ਲੜਾਈ ਤਾਂ ਹੀ ਲੜ ਰਿਹਾ ਕਿ ਸਿਹਤ ਯਾਬ ਸੀਗਾ।
ਬਿਲਕੁਲ। ਹੂੰ ਹੂੰ ਸਾਨੂੰ ਵੀ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਰੇ ਸਿੰਗਰ ਸਾਰੇ ਆ ਰਹੇ ਨੇ, ਕਿਉਂਕਿ ਇਹ ਔਖਾ ਦੇਖੋ ਸ- ਖੁਸ਼ੀ ਤੇ ਤਾਂ ਕਹਿੰਦੇ ਨਾ ਬੰਦੇ ਨੂੰ ਬੁਲਾਉਣਾ ਪੈਂਦਾ ਹੈ।
ਹਾਂਜੀ, ਉੱਥੇ ਭਾਵੇਂ ਨਾ ਆਵੇ।
ਜਦੋਂ ਕੋਈ, ਹਾਂ, ਉੱਥੇ ਬੰਦਾ ਨਾ ਆਵੇ, ਪਰ ਜਦੋਂ ਕੋਈ ਦੁੱਖ ਦੀ ਘੜੀ ਆ ਉਦੋਂ ਸਾਰੇ ਆਪ ਆਉਣ।
ਹਾਂਜੀ, ਸਾਰੇ ਆ ਰਹੇ ਆ।
ਹੂੰ
ਮੈਂ ਸਾਰਾ ਨਿਊਜ਼ ਤੇ Canada ਤੋਂ ਵੀ ਬੈਠੇ ਹੋਏ ਅਸੀਂ ਨਿਊਜ਼ ਦੇਖੀ, ਤੇ ਉੱਤਰ ਦੇ ਵੀ ਮੈਂ ਉਹ ਦੇ- ਦੇਖਦਾ ਸੀ।
ਹੂੰ ਹੂੰ
ਮੈਨੂੰ ਫਰਾਂਸ ਉੱਥੇ ਮੇਰੀ ਸਟੇ ਸੀ, ਮੈਂ ਉੱਥੇ ਵੀ ਕੱਢ ਕੇ ਦੇਖਿਆ ਨਾ, ਤੇ ਵੀ ਕਿਉਂਕਿ ਮੇਜਰ ਨਿਊਜ਼ ਸੀਗੀ ਤੇ ਅ- ਆਪਣੇ ਭਰਾ ਲਈ ਵੀ ਸੋਚਣਾ ਤਾਂ ਪੈਂਦਾ ਹੀ ਹੈ ਜੀ। ਸੋ ਮਹਾਰਾਜ ਕਰੇ ਉਹਨਾਂ ਦਾ ਪਰਿਵਾਰ ਹੈ ਇੱਥੇ ਤੇ ਅ- ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਜਾਣ, ਤੇ ਗੁੱਡ ਲੱਕ ਆ ਉਹਦੇ ਲਈ ਕਿ ਉੱਥੋਂ ਪੋਜ਼ੀਟਿਵ ਵੇਵਸ ਆ ਰਹੀਆਂ।
ਹੂੰ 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 ਜੀ
ਜਿੱਦਾਂ ਹੁਣ ਅਸੀਂ ਆਏ ਆ, ਸਾਰੇ ਆਰਟਿਸਟ ਆਏ, ਮੈਂ ਦੇਖਦਾ ਨਿਊਜ਼ਾਂ ਵਿੱਚ ਵੀ, ਅੱਜ ਮੈਂ ਖੁਦ ਆ ਕੇ ਦੇਖ ਲਿਆ, ਪੋਲੀਟੀਸ਼ੀਅਨ ਲੋਕ ਵੀ ਆਏ, ਸਮਾਜ ਸੇਵੀ ਆਰਟਿਸਟ ਤਾਂ ਆ ਹੀ ਰਹੇ ਆ ਤੇ ਆਉਣਾ ਵੀ ਚਾਹੀਦਾ ਜੀ, ਕਿਉਂਕਿ ਇੰਨਾ ਪੰਜਾਬ ਦਾ ਐਂਟਰਟੇਨਮੈਂਟ ਕਰ ਰਿਹਾ ਰਾਜਵੀਰ ਜਵੰਦਾ, ਮੇਨ ਸਟਰੀਮ ਦੇ ਵਿੱਚ ਮੇਨ ਕਤਾਰ 'ਚ ਆ ਕੇ ਸਾਡਾ ਭਰਾ ਖੜਾ, ਤੇ ਹੁਣ ਮਹਾਰਾਜ ਉਹਨਾਂ ਨੂੰ ਛੇਤੀ ਚੜ੍ਹਦੀ ਕਲਾ ਬਖਸ਼ਣ।
ਹੂੰ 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 ਇੱਕ ਆਖਰੀ ਸਵਾਲ ਆ ਬਾਈ, ਪਰਿਵਾਰ ਨਾਲ ਤੁਸੀਂ ਮੁਲਾਕਾਤ ਕਰਕੇ ਆਏ, ਹੋਰ ਵੀ ਬਹੁਤ ਸਾਰੇ ਸਿੰਗਰ ਅੰਦਰ ਖੜੇ ਨੇ ਜਿਹੜੇ ਉਹਨਾਂ ਨਾਲ ਸ਼ੁਰੂ ਤੋਂ ਅ, ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹਦੇ ਰਹੇ ਨੇ।
ਹਾਂਜੀ ਹੈਗੇ। ਹਾਂ, ਉਹ ਇੱਥੇ ਕਈ ਉਹ ਸਾਰਾ ਕੇਂਦਰ ਇੱਕ ਬਣ ਜਾਂਦਾ ਨਾ, ਇੱਕ ਦੂਜੇ ਨੂੰ ਕਾਲ ਕਰਦੇ ਜਿੰਨੇ ਬੰਦੇ ਇੱਥੇ ਰਹਿੰਦੇ ਆ, ਤੇ ਇਦਾਂ ਹੀ ਹੁਣ ਸਾਨੂੰ ਗੁੱਡ ਨਿਊਜ਼ਾਂ ਆ ਰਹੀਆਂ ਵੀ ਠੀਕ ਆ, ਜਿੱਦਾਂ ਪਹਿਲੇ ਦਿਨ ਡਰ ਗਏ ਸੀ ਸਾਰੇ।
ਹੂੰ ਹੂੰ ਕਿਉਂਕਿ ਤੁਹਾਡੇ ਵਰਗੇ ਸੀਨੀਅਰ ਜਦੋਂ ਆਰਟਿਸਟ ਆਉਂਦੇ ਆ ਤਾਂ ਇੱਕ ਹੁੰਦਾ ਹੌਸਲਾ ਬੂਸਟ ਮਿਲਦਾ।
ਹਾਂ ਹਾਂ ਹਾਂਜੀ, ਨਹੀਂ ਨਹੀਂ, ਸਾਰੇ ਆ ਰਹੇ ਆ, ਨਵੇਂ ਪੁਰਾਣੇ ਸੰਗ ਆ ਰਹੇ ਆ, ਜਿਹੜੇ ਰਹਿ ਗਏ ਕੋਈ ਕੰਮ 'ਚ ਬਿਜੀ ਹੁੰਦਾ।
ਹੂੰ ਹੂੰ ਹੂੰ
ਹੁਣ ਜਿੱਦਾਂ ਅਸੀਂ Canada ਬੈਠੇ ਸੀ, ਉੱਥੋਂ ਅਸੀਂ ਵੀ ਇੱਥੇ ਆਏ, ਹੁਣ ਮੈਂ ਕੱਲ੍ਹ ਹੀ ਆਇਆ, ਕੱਲ੍ਹ ਹੀ ਅੱਜ ਹੀ ਮੈਂ ਆ ਗਿਆ, ਰਾਤੀ ਪਹੁੰਚੇ ਸੀਗੇ ਪਿੰਡ, ਤੇ ਮੈਂ ਕਿਹਾ ਸਵੇਰੇ ਮੈਂ ਜਾ ਕੇ, ਕਿਉਂਕਿ ਆ ਰਿਹਾ ਵੀ ਇੰਪਰੂਵ ਹੋ ਰਿਹਾ, ਤੇ ਇਦਾਂ ਹੀ ਰਵੇ ਮਹਾਰਾਜ ਵੀ ਹੁਣ ਜਲਦੀ ਤੋਂ ਜਲਦੀ ਜਵੰਦਾ ਕਾਇਮ ਹੋ ਜਾਵੇ।
ਅੱਛਾ, ਤੇ ਅੱਜ ਹੀ ਆ ਗਏ। ਹੂੰ ਲਾਸਟ 'ਤੇ ਬਾਈ ਤੁਹਾਡੇ ਬੇਟੇ ਲਈ ਦੁਆਵਾਂ, ਬਹੁਤ ਜ਼ਿਆਦਾ ਮੁਬਾਰਕਬਾਦ ਤੁਹਾਨੂੰ ਏਕਮ ਦੇ ਲਈ, ਕਿਉਂਕਿ ਮੈਂ ਅੱਜ ਹੀ ਇੰਟਰਵਿਊ ਦੇਖ ਰਿਹਾ ਸੀ ਸਵੇਰੇ ਸਵੇਰੇ, ਉਸ ਨੂੰ ਕਬੱਡੀ ਦੇ ਵਿੱਚ ਵਧੀਆ ਪਰਫਾਰਮ ਕੀਤਾ।
ਹਾਂਜੀ ਹਾਂਜੀ, ਉਹ ਚਲੋ ਮਹਾਰਾਜ ਕਰੇ ਚੜ੍ਹਦੀ ਕਲਾ 'ਚ ਸਾਰੇ।
ਹੂੰ ਉਹ ਡੀਲ ਡੋਲ ਪੂਰਾ ਤੁਹਾਡੇ ਵਰਗਾ।
ਹਾਂਜੀ ਹਾਂਜੀ, ਤੇ ਫਿਰ ਕਰਾਂਗੇ ਇਹਦੇ ਲਈ ਗੱਲ।
ਹੂੰ ਜ਼ਰੂਰ, ਧੰਨਵਾਦ ਜੀ।
ਹਾਂ ਹਾਂਜੀ, Thank you.
Sir, ਪਹਿਲਾਂ ਤੁਸੀਂ ਅ, ਪਤਾ ਲੈ ਕੇ ਆਏ ਹੋ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਹੁਣ, ਕਿਉਂਕਿ ਬਹੁਤ ਸਾਰੀਆਂ ਖਬਰਾਂ ਸਰਕੂਲੇਟ ਹੋ ਰਹੀਆਂ ਨੇ, ਪਰ ਤੁਸੀਂ ਖੁਦ ਜਾ ਕੇ ਆਏ ਹੋ ਅੰਦਰ।
ਕੰਡੀਸ਼ਨ ਦੇਖੋ, ਜਿਵੇਂ ਰਾਤ ਜਦੋਂ ਕੰਵਰ ਗਰੇਵਾਲ ਉਹਨਾਂ ਦੀ, ਜਸ ਬਾਜਵਾ ਦੀ ਆਈ ਸੀ, ਉਹਨਾਂ ਨੇ ਲਾਈਵ ਹੋ ਕੇ ਦੱਸਿਆ ਸੀ, ਸੋ ਅੱਜ ਥੋੜ੍ਹਾ ਜਿਹਾ ਇੰਪਰੂਵਮੈਂਟ ਹੈਗੀ ਆ। ਤੋ ਟਾਈਮ ਤੇ ਦੇਖੋ ਲੱਗੇਗਾ ਇਹਨੂੰ, ਆਪਾਂ ਇੰਨੀ ਜਲਦੀ ਨਹੀਂ ਕੁਝ ਕਹਿ ਸਕਦੇ, ਬਟ ਡਾਕਟਰ ਇਹੀ ਕਹਿ ਰਹੇ ਨੇ ਵੀ ਕੱਲ੍ਹ ਨਾਲੋਂ ਸਟੇਬਲ ਆ।
ਹੂੰ ਭਾਈ ਸਾਹਿਬ, ਇੱਕ ਅ, ਮੇਰੇ ਯਾਦ ਹੈ ਜਦੋਂ ਤੁਸੀਂ ਉੱਥੇ ਉਮਰਾ ਨੰਗਲ ਪਿੰਡ ਕਰਾਉਂਦੇ ਹੋ ਅ, ਮੇਲੇ, ਉੱਥੇ ਰਾਜਵੀਰ ਨੇ ਤਿੰਨ ਚਾਰ ਵਾਰ ਪਰਫਾਰਮ ਕੀਤਾ ਹੈ। ਇਸ ਵਾਰ ਵੀ ਜਦੋਂ ਪਰਫਾਰਮ ਕੀਤਾ ਤਾਂ ਬੜੀ ਵੀਡੀਓ ਵਾਇਰਲ ਹੋਈ ਸੀ, ਹੋਬੀ ਧਾਲੀਵਾਲ ਸੀ ਨਾਲ, ਤੁਸੀਂ ਵੀ ਨਾਲ ਸੀ।
ਮੈਂ ਉਹੀ ਦੱਸ ਰਿਹਾ ਜੀ, ਮੇਰੇ ਨਾਲ ਮੈਂ ਡੀ ਏ ਜੀ ਲੁਧਿਆਣੇ ਹੁੰਦਾ ਸੀ ਗਿਆਰਾਂ ਬਾਰਾਂ 'ਚ, ਉਦੋਂ ਦਾ ਹੀ ਮੈਨੂੰ ਆਉਂਦਾ ਜਾਂਦਾ ਸੀ, ਮੇਰੇ ਨਾਲ ਬੜਾ ਪਿਆਰ ਕਰਦਾ ਸੀ, ਅੰਕਲ ਹੀ ਕਹਿ ਕੇ ਮੈਨੂੰ ਬੋਲਣਾ ਨੇ।
ਜੀ।
ਤੋ ਮੇਲੇ 'ਤੇ ਵੀ ਜਦੋਂ ਉਹਨੂੰ ਬੁਲਾਈਦਾ ਸੀ, ਆ ਜਾਂਦਾ ਸੀ। ਤੋ ਲਾਸਟ ਮੇਲੇ ਦੇ ਰਾਤ ਬਹੁਤ ਲੇਟ ਆਇਆ ਬਠਿੰਡੇ ਤੋਂ, ਤੇ ਮੈਂ ਸਮਾਂ ਉਹਨੂੰ ਕਿਹਾ, ਮੈਂ ਤੂੰ ਇੰਨਾ ਲੇਟ ਕੱਲ੍ਹ ਹੀ ਆਉਣਾ ਸੀ ਵੀ ਤੂੰ ਫੇਰ ਆ ਜਾਂਦਾ।
ਹੂੰ
ਤੋ ਬੜਾ ਪਿਆਰਾ ਬੱਚਾ, ਮਹਾਰਾਜ ਨੇ ਕਸ਼ਟ ਦਿੱਤਾ, ਤੋ ਇਹੀ ਅਰਦਾਸ ਹੈ ਵੀ ਪਰਮਾਤਮਾ ਮਿਹਰ ਕਰੇ, ਉਹ ਆਪਣਾ ਜਲਦੀ ਤੰਦਰੁਸਤ ਹੋ ਕੇ ਪਰਿਵਾਰ 'ਚ ਆਵੇ।
ਕਿਉਂਕਿ ਮਹਿਕਮੇ 'ਚ ਸੀ, ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਜਵੰਦਾ ਵੀ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਸਾਡੇ ਜਗਰਾਉਂ ਪੁਲਿਸ ਸੀਗਾ ਜੀ।
ਹੂੰ ਮੈਂ ਤੁਹਾਡੇ ਅੰਡਰ ਵੀ ਜੌਬ ਕੀਤੀ ਹੈ?
ਤੇ ਹਾਂਜੀ, ਮੇਰੇ ਕੋਲ ਹੀ ਰਿਹਾ ਜੀ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਹਾਂਜੀ, ਮੈਂ ਡੀ I ਜੀ ਲੁਧਿਆਣਾ ਰਿਹਾ ਸੀਗਾ ਜੀ।
ਉਦੋਂ ਅ, ਭਰਤੀ ਹੋਈ ਸੀ ਮਹਿਕਮੇ 'ਚ?
ਹਾਂਜੀ ਹਾਂਜੀ, ਉਦੋਂ ਹੋ ਗਿਆ ਆ।
ਹੂੰ ਹੂੰ
ਸੋ
ਉਦੋਂ ਦੀ ਤੁਹਾਡੀ ਇੰਟਰੈਕਸ਼ਨ ਹੋਈ ਹੈ ਸਰ ਪਹਿਲਾਂ?
ਉਦੋਂ ਸ਼ੁਰੂ ਕੀਤਾ ਸੀ ਇਹਨਾਂ ਨੇ ਗਾਉਣਾ, ਤੇ ਉਦੋਂ ਮੇਰਾ ਖਿਆਲ ਇੱਕ ਦੋ ਕੈਸਟਾਂ ਆਈਆਂ ਸੀ, ਫਿਰ ਹੌਲੀ ਹੌਲੀ ਪਰਮਾਤਮਾ ਨੇ ਮਿਹਰ ਕੀਤੀ, ਚੜ੍ਹ ਗਿਆ, ਨਾਮ ਬਣ ਗਿਆ।
ਅੱਛਾ। ਹੂੰ ਹੂੰ
ਸੋ ਇਹ ਕਸ਼ਟ ਪੈ ਗਿਆ ਜੀ ਵਿਚਾਰੇ ਦੇ।
ਪਰਿਵਾਰ ਵੀ ਜਾਣਦਾ ਹੋਣਾ ਤੁਹਾਨੂੰ ਤਾਂ ਪੂਰਾ ਫਿਰ ਸਾਰੇ।
ਇਹਨਾਂ ਦੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਬਣੇ ਸੀ, ਉਹ ਮੇਰੇ ਕੋਲ ਆਉਂਦੇ ਰਹੇ ਨੇ, ਇੱਕ ਦੋ ਵਾਰੀ ਆਏ ਨੇ।
ਉਹ ਵੀ ਉਹ ਵੀ ਮਹਿਕਮੇ 'ਚ ਸੀ।
ਇਹਨਾਂ ਉਹਨਾਂ ਬਾਰੇ ਨਹੀਂ ਮੈਨੂੰ ਜਾਣਕਾਰੀ, ਪਰ ਜਵੰਦਾ ਤੇ ਸੀਗਾ ਉਦੋਂ, ਅਹ, ਜਗਰਾਉਂ ਪੁਲਿਸ ਸੀਗਾ। ਤਾਂ ਚਲੋ ਮਹਾਰਾਜ ਜਲਦੀ।
ਅੱਛਾ, ਉਹਨਾਂ ਦੇ ਫਾਦਰ ਵੀ ਆਏ ਨੇ ਉੱਥੇ।
ਹਾਂਜੀ ਹਾਂਜੀ।
ਪੂਰਾ ਨਾਂ ਗੂੰਜਦਾ ਸੀ। ਤੇ ਐਂਡ ਤੇ ਇਹੀ ਕਹਿ ਸਕਦੇ ਕਿ ਮਹਾਰਾਜ ਹੁਣ ਉਹਨਾਂ ਨੂੰ ਛੇਤੀ ਤੋਂ ਛੇਤੀ ਸਿਹਤਯਾਬੀ ਬਖਸ਼ੇ।
ਬਾਈ, ਤੁਹਾਡੇ ਨਾਲ ਵੀ ਸ਼ੋਅ ਲਾਏ ਹੋਣਗੇ ਲਗਾਤਾਰ ਉੱਥੇ Canada?
ਨਹੀਂ, ਮੈਂ ਆਪਾਂ ਕਮ- ਅਹ ਕਦੀ ਕਲੈਬ ਜਾਂ ਇਕੱਠਿਆਂ ਨੇ ਨਹੀਂ ਕੀਤਾ, ਪਰ ਜਦੋਂ ਮੇਰੇ ਇਲਾਕੇ 'ਚ ਆਏ ਉਦੋਂ ਮੈਂ ਮਿਲਿਆ, ਜਾਂ ਜਿੱਥੇ ਵੀ ਕਿਤੇ ਉੱਦਾਂ ਇਕੱਠੇ ਹੋਏ ਪਤਾ ਲੱਗ ਜਾਂਦਾ ਕਿ ਯਾਰ ਕਿਤੇ ਰਿਕਾਰਡਿੰਗ ਤੇ ਇਕੱਠੇ ਹੋ ਗਏ, ਕਿਤੇ ਵੀਡੀਓ ਤੇ ਇਕੱਠੇ ਹੋ ਗਏ, ਤੇ ਬਹੁਤ ਵਧੀਆ ਢੰਗ ਨਾਲ ਮਿਲੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਦੀ ਇੱਦਾਂ ਲੱਗਾ ਨਹੀਂ ਵੀ ਅਸੀਂ ਕਦੀ ਮਿਲੇ ਨਹੀਂ ਜਾਂ ਘੱਟ ਮਿਲੇ ਆ, ਇੱਦਾਂ ਲੱਗਦਾ ਵੀ ਬੜੇ ਪੁਰਾਣੇ ਸੱਜਣ ਹੈ।
ਤੁਸੀਂ ਵੀ ਜਿੰਮ ਦੇ ਪੂਰੇ ਸ਼ੌਕੀਨ ਹੋ ਔਰ ਇਹ ਵੀ ਫਿਟਨੈਸ ਫਰੀਕ ਹੈ, ਤਾਂ ਹੀ ਕਿਹਾ ਜਾ ਰਿਹਾ ਕਿ ਹੁਣ ਲੜ ਰਿਹਾ ਹੈ।
ਹਾਂ ਹਾਂ ਬਹੁਤ। ਹਾਂ, ਉਹ ਉਸ ਚ- ਚੀਜ਼ ਨੇ ਉਹਨੂੰ ਬਚਾ ਲਿਆ। ਜਿਹੜੀ ਹਾਲ ਹੁਣ ਤੱਕ ਦੀ ਸਟੋਰੀ ਆ, ਉਹ ਜੇ ਉਹ ਆਪ ਸ਼ੌਕੀਨ ਸੀ ਮਿਹਨਤ ਦਾ, ਪ੍ਰੈਕਟਿਸ ਦਾ, ਐਕਸਰਸਾਈਜ਼ ਦਾ, ਤੇ ਉਹ ਸਰਵਾਈਵ ਕਰ ਰਿਹਾ ਉਸ ਚੀਜ਼ ਨੂੰ, ਵੀ ਉਹਦੇ ਨਾਲ ਲੜਾਈ ਤਾਂ ਹੀ ਲੜ ਰਿਹਾ ਕਿ ਸਿਹਤਯਾਬ ਸੀਗਾ।
ਸਾਨੂੰ ਵੀ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਰੇ ਸਿੰਗਰ ਸਾਰੇ ਆ ਰਹੇ ਨੇ, ਕਿਉਂਕਿ ਇਹ ਔਖਾ ਦੇਖੋ ਖੁਸ਼ੀ ਤੇ ਤਾਂ ਕਹਿੰਦੇ ਨਾ ਬੰਦੇ ਨੂੰ ਬੁਲਾਉਣਾ ਪੈਂਦਾ ਜਦੋਂ ਕੋਈ, ਹਾਂ ਉੱਥੇ ਬੰਦਾ ਨਾ ਆਵੇ, ਪਰ ਜਦੋਂ ਕੋਈ ਦੁੱਖ ਦੀ ਘੜੀ ਆ ਉਦੋਂ ਸਾਰੇ ਆਪ ਆਉਣ।
ਹਾਂਜੀ, ਉੱਥੇ ਭਾਵੇਂ ਨਾ ਆਵੇ। ਹਾਂਜੀ, ਸਾਰੇ ਆ ਰਹੇ ਆ। ਮੈਂ ਸਾਰਾ ਨਿਊਜ਼ ਤੇ Canada ਤੋਂ ਵੀ ਬੈਠੇ ਹੋਏ ਅਸੀਂ ਨਿਊਜ਼ ਦੇਖੀ, ਤੇ ਉੱਤਰ ਦੇ ਵੀ ਮੈਂ ਉਹ ਦੇ- ਦੇਖਦਾ ਸੀ।
ਹੂੰ ਹੂੰ
ਮੈਨੂੰ ਫਰਾਂਸ ਉੱਥੇ ਮੇਰੀ ਸਟੇ ਸੀ, ਮੈਂ ਉੱਥੇ ਵੀ ਕੱਢ ਕੇ ਦੇਖਿਆ ਨਾ, ਤੇ ਵੀ ਕਿਉਂਕਿ ਮੇਜਰ ਨਿਊਜ਼ ਸੀਗੀ ਤੇ ਅ- ਆਪਣੇ ਭਰਾ ਲਈ ਵੀ ਸੋਚਣਾ ਤਾਂ ਪੈਂਦਾ ਹੀ ਹੈ ਜੀ। ਸੋ ਮਹਾਰਾਜ ਕਰੇ ਉਹਨਾਂ ਦਾ ਪਰਿਵਾਰ ਹੈ ਇੱਥੇ ਤੇ ਅ- ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਜਾਣ, ਤੇ ਗੁੱਡ ਲੱਕ ਆ ਉਹਦੇ ਲਈ ਕਿ ਅ, ਉੱਥੋਂ ਪੋਜ਼ੀਟਿਵ ਵੇਵਸ ਆ ਰਹੀਆਂ। ਜਿੱਦਾਂ ਹੁਣ ਅਸੀਂ ਆਏ ਆ, ਸਾਰੇ ਆਰਟਿਸਟ ਆਏ, ਮੈਂ ਅ, ਦੇਖਦਾ ਨਿਊਜ਼ਾਂ ਵਿੱਚ ਵੀ, ਅੱਜ ਮੈਂ ਖੁਦ ਆ ਕੇ ਦੇਖ ਲਿਆ, ਪੋਲੀਟੀਸ਼ੀਅਨ ਲੋਕ ਵੀ ਆਏ, ਸਮਾਜ ਸੇਵੀ ਆਰਟਿਸਟ ਤਾਂ ਆ ਹੀ ਰਹੇ ਆ, ਤੇ ਆਉਣਾ ਵੀ ਚਾਹੀਦਾ ਜੀ, ਕਿਉਂਕਿ ਇੰਨਾ ਪੰਜਾਬ ਦਾ ਐਂਟਰਟੇਨਮੈਂਟ ਕਰ ਰਿਹਾ ਰਾਜਵੀਰ ਜਵੰਦਾ, ਮੇਨ ਸਟੀਮ ਦੇ ਵਿੱਚ ਮੇਨ ਕਤਾਰ 'ਚ ਆ ਕੇ ਸਾਡਾ ਭਰਾ ਖੜਾ, ਤੇ ਹੁਣ ਮਹਾਰਾਜ ਉਹਨਾਂ ਨੂੰ ਛੇਤੀ ਚੜ੍ਹਦੀ ਕਲਾ ਬਖਸ਼ਣ।
ਇੱਕ ਆਖਰੀ ਸਵਾਲ ਆ ਬਾਈ, ਪਰਿਵਾਰ ਨਾਲ ਤੁਸੀਂ ਮੁਲਾਕਾਤ ਕਰਕੇ ਆਏ, ਹੋਰ ਵੀ ਬਹੁਤ ਸਾਰੇ ਸਿੰਗਰ ਅੰਦਰ ਖੜੇ ਨੇ ਜਿਹੜੇ ਉਹਨਾਂ ਨਾਲ ਸ਼ੁਰੂ ਤੋਂ ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹਦੇ ਰਹੇ ਨੇ।
ਹਾਂਜੀ ਹੈ। ਹਾਂ, ਉਹ ਇੱਥੇ ਕਈ ਉਹ ਸਾਰਾ ਕੇਂਦਰ ਇੱਕ ਬਣ ਜਾਂਦਾ ਨਾ, ਇੱਕ ਦੂਜੇ ਨੂੰ ਕਾਲ ਕਰਦੇ ਜਿੰਨੇ ਬੰਦੇ ਇੱਥੇ ਰਹਿੰਦੇ ਆ, ਤੇ ਇਦਾਂ ਹੀ ਹੁਣ ਸਾਨੂੰ ਗੁੱਡ ਨਿਊਜ਼ਾਂ ਆ ਰਹੀਆਂ ਵੀ ਠੀਕ ਆ, ਜਿੱਦਾਂ ਪਹਿਲੇ ਦਿਨ ਡਰ ਗਏ ਸੀ ਸਾਰੇ।
ਕਿਉਂਕਿ ਤੁਹਾਡੇ ਵਰਗੇ ਸੀਨੀਅਰ ਜਦੋਂ ਆਰਟਿਸਟ ਆਉਂਦੇ ਆ ਤਾਂ ਇੱਕ ਹੁੰਦਾ ਹੌਸਲਾ ਬੂਸਟ ਮਿਲਦਾ।
ਹਾਂ ਹਾਂ ਹੂੰ। ਹਾਂ ਹਾਂਜੀ, ਨਹੀਂ ਨਹੀਂ, ਉਹ ਸਾਰੇ ਆ ਰਹੇ ਆ, ਨਵੇਂ ਪੁਰਾਣੇ ਸੰਗ ਆ ਰਹੇ ਆ, ਜਿਹੜੇ ਰਹਿ ਗਏ ਕੋਈ ਕੰਮ 'ਚ ਬਿਜੀ ਹੁੰਦਾ।
ਹੂੰ ਹੂੰ
ਹੁਣ ਜਿੱਦਾਂ ਅਸੀਂ Canada ਬੈਠੇ ਸੀ ਉੱਥੋਂ ਅਹ, ਸ- ਅਸੀਂ ਵੀ ਇੱਥੇ ਆਏ, ਹੁਣ ਮੈਂ ਕੱਲ੍ਹ ਹੀ ਆਇਆ, ਕੱਲ੍ਹ ਹੀ ਮੈਂ ਅੱਜ ਹੀ ਮੈਂ ਆ ਗਿਆ, ਰਾਤੀ ਪਹੁੰਚੇ ਸੀਗੇ ਪਿੰਡ, ਤੇ ਮੈਂ ਕਿਹਾ ਸਵੇਰੇ ਮੈਂ ਜਾ ਕੇ, ਕਿਉਂਕਿ ਅਹ, ਆ ਰਿਹਾ ਵੀ ਇੰਪਰੂਵ ਹੋ ਰਿਹਾ, ਤੇ ਇਦਾਂ ਹੀ ਰਵੇ ਮਹਾਰਾਜ ਵੀ ਹੁਣ ਜਲਦੀ ਤੋਂ ਜਲਦੀ ਜਵੰਦਾ ਕਾਇਮ ਹੋ ਜਾਵੇ।
ਅੱਛਾ, ਤੇ ਅੱਜ ਹੀ ਆ ਗਏ। ਲਾਸਟ 'ਤੇ ਬਾਈ ਤੁਹਾਡੇ ਬੇਟੇ ਲਈ ਦੁਆਵਾਂ, ਬਹੁਤ ਜ਼ਿਆਦਾ ਮੁਬਾਰਕਬਾਦ ਤੁਹਾਨੂੰ ਏਕਮ ਦੇ ਲਈ, ਕਿਉਂਕਿ ਮੈਂ ਅੱਜ ਹੀ ਇੰਟਰਵਿਊ ਦੇਖ ਰਿਹਾ ਸੀ ਸਵੇਰੇ ਸਵੇਰੇ, ਉਸ ਨੂੰ ਕਬੱਡੀ ਦੇ ਵਿੱਚ ਵਧੀਆ ਪਰਫਾਰਮ ਕੀਤਾ।
ਹਾਂਜੀ ਹਾਂਜੀ, ਉਹ ਚਲੋ ਮਹਾਰਾਜ ਕਰੇ ਉਹ ਚੜ੍ਹਦੀ ਕਲਾ ਚ ਸਾਰੇ।
ਉਹ ਡੀਲ ਡੋਲ ਪੂਰਾ ਤੁਹਾਡੇ ਵਰਗਾ।
ਹਾਂਜੀ ਹਾਂਜੀ, ਤੇ ਫਿਰ ਕਰਾਂਗੇ ਇਹਦੇ ਲਈ ਗੱਲ।
ਹੂੰ, ਜ਼ਰੂਰ, ਧੰਨਵਾਦ ਜੀ।
ਹਾਂ, ਅੱਜ Thank you.
Sir, ਪਹਿਲਾਂ ਤੁਸੀਂ ਅ, ਪਤਾ ਲੈ ਕੇ ਆਏ ਹੋ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਹੁਣ, ਕਿਉਂਕਿ ਬਹੁਤ ਸਾਰੀਆਂ ਖਬਰਾਂ ਸਰਕੂਲੇਟ ਹੋ ਰਹੀਆਂ ਨੇ, ਪਰ ਤੁਸੀਂ ਖੁਦ ਜਾ ਕੇ ਆਏ ਹੋ ਅੰਦਰ।
ਕੰਡੀਸ਼ਨ ਦੇਖੋ, ਜਿਵੇਂ ਰਾਤ ਜਦੋਂ ਕੰਵਰ ਗਰੇਵਾਲ ਉਹਨਾਂ ਦੀ, ਜਸ ਬਾਜਵਾ ਦੀ ਆਈ ਸੀ, ਉਹਨਾਂ ਨੇ ਲਾਈਵ ਹੋ ਕੇ ਦੱਸਿਆ ਸੀ। ਸੋ ਅੱਜ ਥੋੜ੍ਹਾ ਜਿਹਾ ਇੰਪਰੂਵਮੈਂਟ ਹੈਗੀ ਆ। ਤੋ ਟਾਈਮ ਤੇ ਦੇਖੋ ਲੱਗੇਗਾ ਇਹਨੂੰ, ਆਪਾਂ ਇੰਨੀ ਜਲਦੀ ਤਾਂ ਨਹੀਂ ਕੁਝ ਕਹਿ ਸਕਦੇ, ਬਟ ਡਾਕਟਰ ਇਹੀ ਕਹਿ ਰਹੇ ਨੇ ਵੀ ਕੱਲ੍ਹ ਨਾਲੋਂ ਸਟੇਬਲ ਆ।
ਭਾਈ ਸਾਹਿਬ, ਇੱਕ ਅ, ਮੇਰੇ ਯਾਦ ਹੈ ਜਦੋਂ ਤੁਸੀਂ ਉੱਥੇ ਉਮਰਾ ਨੰਗਲ ਪਿੰਡ ਕਰਾਉਂਦੇ ਹੋ ਅ, ਮੇਲੇ, ਉੱਥੇ ਰਾਜਵੀਰ ਨੇ ਤਿੰਨ ਚਾਰ ਵਾਰ ਪਰਫਾਰਮ ਕੀਤਾ ਹੈ। ਇਸ ਵਾਰ ਵੀ ਜਦੋਂ ਪਰਫਾਰਮ ਕੀਤਾ ਤਾਂ ਬੜੀ ਵੀਡੀਓ ਵਾਇਰਲ ਹੋਈ ਸੀ, ਹੋਬੀ ਧਾਲੀਵਾਲ ਸੀ ਨਾਲ, ਤੁਸੀਂ ਵੀ ਨਾਲ ਸੀ।
ਮੈਂ ਉਹੀ ਦੱਸ ਰਿਹਾ ਜੀ, ਮੇਰੇ ਨਾਲ ਮੈਂ ਡੀ ਏ ਜੀ ਲੁਧਿਆਣੇ ਹੁੰਦਾ ਸੀ ਗਿਆਰਾਂ ਬਾਰਾਂ 'ਚ, ਉਦੋਂ ਦਾ ਹੀ ਮੈਨੂੰ ਆਉਂਦਾ ਜਾਂਦਾ ਸੀ, ਮੇਰੇ ਨਾਲ ਬੜਾ ਪਿਆਰ ਕਰਦਾ ਸੀ, ਅੰਕਲ ਹੀ ਕਹਿ ਕੇ ਮੈਨੂੰ ਬੋਲਣਾ ਨੇ। ਤੋ ਮੇਲੇ 'ਤੇ ਵੀ ਜਦੋਂ ਉਹਨੂੰ ਬੁਲਾਈਦਾ ਸੀ, ਆ ਜਾਂਦਾ ਸੀ। ਤੋ ਲਾਸਟ ਮੇਲੇ ਦੇ ਰਾਤ ਬਹੁਤ ਲੇਟ ਆਇਆ ਬਠਿੰਡੇ ਤੋਂ, ਤੇ ਮੈਂ ਸਮਾਂ ਉਹਨੂੰ ਕਿਹਾ, ਮੈਂ ਤੂੰ ਇੰਨਾ ਲੇਟ ਕੱਲ੍ਹ ਹੀ ਆਉਣਾ ਸੀ ਵੀ ਤੂੰ ਫੇਰ ਆ ਜਾਂਦਾ। ਤੋ ਬੜਾ ਪਿਆਰਾ ਬੱਚਾ, ਮਹਾਰਾਜ ਨੇ ਕਸ਼ਟ ਦਿੱਤਾ। ਤੋ ਇਹੀ ਅਰਦਾਸ ਹੈ ਵੀ ਪਰਮਾਤਮਾ ਮਿਹਰ ਕਰੇ, ਉਹ ਆਪਣਾ ਜਲਦੀ ਤੰਦਰੁਸਤ ਹੋ ਕੇ ਪਰਿਵਾਰ 'ਚ ਜਾਵੇ।
ਕਿਉਂਕਿ ਮਹਿਕਮੇ 'ਚ ਸੀ, ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਜਵੰਦਾ ਵੀ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਸਾਡੇ ਜਗਰਾਉਂ ਪੁਲਿਸ ਸੀਗਾ ਜੀ।
ਹੂੰ, ਮੈਂ ਤੁਹਾਡੇ ਅੰਡਰ ਵੀ ਜੌਬ ਕੀਤੀ ਹੈ?
ਤੇ ਹਾਂਜੀ, ਮੇਰੇ ਕੋਲ ਹੀ ਰਿਹਾ ਜੀ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਹਾਂਜੀ, ਮੈਂ ਡੀ I ਜੀ ਲੁਧਿਆਣਾ ਰਿਹਾ ਸੀਗਾ ਜੀ।
ਉਦੋਂ ਅ, ਭਰਤੀ ਹੋਈ ਸੀ ਮਹਿਕਮੇ 'ਚ?
ਹਾਂਜੀ ਹਾਂਜੀ, ਉਦੋਂ ਹੋ ਗਿਆ ਆ।
ਹੂੰ ਹੂੰ।
ਤੋ
ਉਦੋਂ ਦੀ ਤੁਹਾਡੀ ਇੰਟਰੈਕਸ਼ਨ ਹੋਈ ਹੈ ਸਰ ਪਹਿਲਾਂ?
ਉਦੋਂ ਸ਼ੁਰੂ ਕੀਤਾ ਸੀ ਇਹਨਾਂ ਨੇ ਗਾਉਣਾ, ਤੇ ਉਦੋਂ ਮੇਰਾ ਖਿਆਲ ਇੱਕ ਦੋ ਕੈਸਟਾਂ ਆਈਆਂ ਸੀ, ਫਿਰ ਹੌਲੀ ਹੌਲੀ ਪਰਮਾਤਮਾ ਨੇ ਮਿਹਰ ਕੀਤੀ, ਚੜ੍ਹ ਗਿਆ, ਨਾਮ ਬਣ ਗਿਆ।
ਅੱਛਾ। ਹੂੰ ਹੂੰ।
ਸੋ ਇਹ ਕਸ਼ਟ ਪੈ ਗਿਆ ਜੀ ਵਿਚਾਰੇ ਦੇ।
ਪਰਿਵਾਰ ਵੀ ਜਾਣਦਾ ਹੋਣਾ ਤੁਹਾਨੂੰ ਤਾਂ ਪੂਰਾ ਫਿਰ ਸਾਰੇ?
ਇਹਨਾਂ ਦੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਬਣੇ ਸੀ, ਉਹ ਮੇਰੇ ਕੋਲ ਆਉਂਦੇ ਰਹੇ ਨੇ, ਇੱਕ ਦੋ ਵਾਰੀ ਆਏ ਨੇ।
ਉਹ ਵੀ, ਉਹ ਵੀ ਮਹਿਕਮੇ 'ਚ ਸੀ?
ਇਹਨਾਂ ਉਹਨਾਂ ਬਾਰੇ ਨਹੀਂ ਮੈਨੂੰ ਜਾਣਕਾਰੀ, ਪਰ ਜਵੰਦਾ ਤੇ ਸੀਗਾ ਉਦੋਂ, ਜਗਰਾਉਂ ਪੁਲਿਸ ਸੀਗਾ। ਤਾਂ ਚਲੋ ਮਹਾਰਾਜ ਜਲਦੀ।
ਅੱਛਾ, ਉਹਨਾਂ ਦੇ ਫਾਦਰ ਵੀ ਆਏ ਨੇ ਉੱਥੇ।
ਹਾਂਜੀ ਹਾਂਜੀ।
ਪੂਰਾ ਨਾਂ ਗੂੰਜਦਾ ਸੀ ਤੇ ਐਂਡ ਤੇ ਇਹੀ ਕਹਿ ਸਕਦੇ ਕਿ ਮਹਾਰਾਜ ਹੁਣ ਉਹਨਾਂ ਨੂੰ ਛੇਤੀ ਤੋਂ ਛੇਤੀ ਸਿਹਤਯਾਬੀ ਬਖਸ਼ੇ।
ਬਾਈ, ਤੁਹਾਡੇ ਨਾਲ ਵੀ ਸ਼ੋਅ ਲਾਏ ਹੋਣਗੇ ਲਗਾਤਾਰ ਉੱਥੇ Canada?
ਨਹੀਂ, ਮੈਂ ਆਪਾਂ ਕਮ- ਅਹ ਕਦੀ ਕਲੈਬ ਜਾਂ ਇਕੱਠਿਆਂ ਨੇ ਨਹੀਂ ਕੀਤਾ, ਪਰ ਜਦੋਂ ਮੇਰੇ ਇਲਾਕੇ 'ਚ ਆਏ ਉਦੋਂ ਮੈਂ ਮਿਲਿਆ, ਜਾਂ ਜਿੱਥੇ ਵੀ ਕਿਤੇ ਉੱਦਾਂ ਇਕੱਠੇ ਹੋਏ ਪਤਾ ਲੱਗ ਜਾਂਦਾ ਕਿ ਯਾਰ ਕਿਤੇ ਰਿਕਾਰਡਿੰਗ ਤੇ ਇਕੱਠੇ ਹੋ ਗਏ, ਕਿਤੇ ਵੀਡੀਓ ਤੇ ਇਕੱਠੇ ਹੋ ਗਏ, ਤੇ ਬਹੁਤ ਵਧੀਆ ਢੰਗ ਨਾਲ ਮਿਲੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਦੀ ਇੱਦਾਂ ਲੱਗਾ ਨਹੀਂ ਵੀ ਅਸੀਂ ਕਦੀ ਮਿਲੇ ਨਹੀਂ ਜਾਂ ਘੱਟ ਮਿਲੇ ਆ, ਇੱਦਾਂ ਲੱਗਦਾ ਵੀ ਬੜੇ ਪੁਰਾਣੇ ਸੱਜਣ ਨੇ।
ਤੁਸੀਂ ਵੀ ਜਿੰਮ ਦੇ ਪੂਰੇ ਸ਼ੌਕੀਨ ਹੋ ਔਰ ਇਹ ਵੀ ਫਿਟਨੈਸ ਫਰੀਕ ਹੈ, ਤਾਂ ਹੀ ਕਿਹਾ ਜਾ ਰਿਹਾ ਕਿ ਹੁਣ ਲੜ ਰਿਹਾ ਹੈ।
ਹਾਂ ਹਾਂ, ਬਹੁਤ। ਹਾਂ, ਉਹ ਉਸ ਚ- ਚੀਜ਼ ਨੇ ਉਹਨੂੰ ਬਚਾ ਲਿਆ। ਜਿਹੜੀ ਹਾਲ ਹੁਣ ਤੱਕ ਦੀ ਸਟੋਰੀ ਆ, ਉਹ ਜੇ ਉਹ ਆਪ ਸ਼ੌਕੀਨ ਸੀ ਮਿਹਨਤ ਦਾ, ਪ੍ਰੈਕਟਿਸ ਦਾ, ਐਕਸਰਸਾਈਜ਼ ਦਾ, ਤੇ ਉਹ ਸਰਵਾਈਵ ਕਰ ਰਿਹਾ ਉਸ ਚੀਜ਼ ਨੂੰ, ਵੀ ਉਹਦੇ ਨਾਲ ਲੜਾਈ ਤਾਂ ਹੀ ਲੜ ਰਿਹਾ ਕਿ ਸਿਹਤਯਾਬ ਸੀਗਾ।
ਸਾਨੂੰ ਵੀ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਰੇ ਸਿੰਗਰ ਸਾਰੇ ਆ ਰਹੇ ਨੇ, ਕਿਉਂਕਿ ਇਹ ਔਖਾ ਦੇਖੋ ਖੁਸ਼ੀ ਤੇ ਤਾਂ ਕਹਿੰਦੇ ਨਾ ਬੰਦੇ ਨੂੰ ਬੁਲਾਉਣਾ ਪੈਂਦਾ ਹੈ।
ਹਾਂਜੀ, ਉੱਥੇ ਭਾਵੇਂ ਨਾ ਆਵੇ।
ਜਦੋਂ ਕੋਈ, ਹਾਂ, ਉੱਥੇ ਬੰਦਾ ਨਾ ਆਵੇ, ਪਰ ਜਦੋਂ ਕੋਈ ਦੁੱਖ ਦੀ ਘੜੀ ਆ ਉਦੋਂ ਸਾਰੇ ਆਪ ਆਉਣ।
ਹਾਂਜੀ, ਸਾਰੇ ਆ ਰਹੇ ਆ। ਮੈਂ ਸਾਰਾ ਨਿਊਜ਼ ਤੇ Canada ਤੋਂ ਵੀ ਬੈਠੇ ਹੋਏ ਅਸੀਂ ਨਿਊਜ਼ ਦੇਖੀ, ਤੇ ਉੱਤਰ ਦੇ ਵੀ ਮੈਂ ਉਹ ਦੇ- ਦੇਖਦਾ ਸੀ।
ਹੂੰ ਹੂੰ।
ਮੈਨੂੰ ਫਰਾਂਸ ਉੱਥੇ ਮੇਰੀ ਸਟੇ ਸੀ, ਮੈਂ ਉੱਥੇ ਵੀ ਕੱਢ ਕੇ ਦੇਖਿਆ ਨਾ, ਤੇ ਵੀ ਕਿਉਂਕਿ ਮੇਜਰ news ਸੀਗੀ ਤੇ ਆਪਣੇ ਭਰਾ ਲਈ ਵੀ ਸੋਚਣਾ ਤਾਂ ਪੈਂਦਾ ਹੀ ਹੈ ਜੀ। ਸੋ ਮਹਾਰਾਜ ਕਰੇ ਉਹਨਾਂ ਦਾ ਪਰਿਵਾਰ ਹੈ ਇੱਥੇ ਤੇ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਜਾਣ ਤੇ ਗੁੱਡ ਲੱਕ ਹੈ ਉਹਦੇ ਲਈ ਕਿ ਅ, ਉੱਥੋਂ ਪੋਜ਼ਿਟਿਵ ਵੇਵਸ ਆ ਰਹੀਆਂ। ਜਿੱਦਾਂ ਹੁਣ ਅਸੀਂ ਆਏ ਆ, ਸਾਰੇ ਆਰਟਿਸਟ ਆਏ, ਮੈਂ ਅ, ਦੇਖਦਾ ਨਿਊਜ਼ਾਂ ਵਿੱਚ।